ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕਿਰਨਦੀਪ ਕੌਰ ਮਠਾੜੂ। ਮੇਰੇ ਚੈਨਲ Fateh collection Budhlada ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਬਰਬਰੀ ਦੀ ਬਣਾ ਰਹੇ ਹਾਂ। DASS ਦੀ ਆਪਣੇ ਕੋਲੇ ਬਰਬਰੀ ਆਈ ਹੈ ਜੀ। DASS ਦੀ ਬਰਬਰੀ ਆਈ ਹੈ, ਓਰੀਜਨਲ ਵਾਲੀ ਜਿਹੜੀ ਬਰਬਰੀ ਹੈ, ਤੁਸੀਂ ਦੇਖ ਸਕਦੇ ਹੋ। ਬਹੁਤ ਵਧੀਆ ਇਹਦਾ ਜਿਹੜਾ ਫਾਲ ਹੈ, ਫੈਬਰਿਕ ਬਹੁਤ ਵਧੀਆ ਹੈ, ਟੈਕਸਚਰ ਵੀ ਬਹੁਤ ਵਧੀਆ ਜੀ ਇਹਦਾ। ਬਹੁਤ ਸੋਹਣਾ ਜਿਹੜੇ ਇਹ ਸੂਟ ਨੇ ਬਰਬਰੀ ਦੇ। ਨਵਾਂ ਪਾਰਸਲ ਖੁੱਲਿਆ ਆਪਣੇ ਕੋਲੇ। ਜੋ ਵੀ ਭੈਣ ਆਉਣਾ ਚਾਹੁੰਦੀ ਹੈ ਦੁਕਾਨ ਤੇ, ਜਿਹੜੀ ਵਿਜ਼ਿਟ ਕਰਕੇ ਤੁਸੀਂ ਲੈ ਸਕਦੇ ਹੋ, ਆਨਲਾਈਨ ਵੀ ਮੰਗਵਾ ਸਕਦੇ ਹੋ ਔਰ ਸ਼ਾਪ ਤੇ ਵਿਜ਼ਿਟ ਕਰਕੇ ਵੀ ਤੁਸੀਂ ਲੈ ਸਕਦੇ ਹੋ। ਬਹੁਤ ਸੋਹਣੇ ਸੋਹਣੇ ਕਲਰਾਂ ਦੇ ਵਿੱਚ ਜਿਹੜੇ ਆਪਣੇ ਕੋਲ ਇਹ ਸਟਾਕ ਆਇਆ ਜੀ ਬਰਬਰੀ ਦਾ। ਸਾਰਾ ਸਟੱਫ ਰਹੇਗਾ ਜੀ DASS ਦਾ। ਦੋ ਸੌ ਰੁਪਏ ਪਰ ਮੀਟਰ ਜਿਹੜਾ ਇਹਦਾ ਪ੍ਰਾਈਸ ਰਹਿਣ ਵਾਲਾ। DASS ਦੀ ਬਰਬਰੀ ਹੈ ਜੀ, DASS ਦੀ ਬਰਬਰੀ ਜੀ। ਬਾਰ-ਬਾਰ ਕਹੀ ਜਾਂਦੀ ਹਾਂ ਮੈਂ, ਬਹੁਤ ਸੋਹਣਾ ਸਟੱਫ ਹੈ ਜੀ ਇਹ। ਪਹਿਲਾਂ ਆਪਾਂ ਰਾਮਟੈਕਸ ਦੀ ਬਰਬਰੀ ਲੈ ਕੇ ਆਏ ਸੀ, ਉਹ ਸਟੱਫ ਹੋਰ ਸੀਗਾ ਜੀ। ਇਹ ਹੈਗਾ ਜੀ DASS ਦੀ ਬਰਬਰੀ, ਜਿਹੜੀ ਕਿ ਪਿਓਰ ਬਰਬਰੀ ਹੈ ਇਹ ਬਿਲਕੁਲ। ਬਹੁਤ ਸੋਹਣੀ ਜਿਹੜੀ ਇਹ ਬਰਬਰੀ ਦਾ ਜਿਹੜਾ ਸਟੱਫ ਹੈ, ਤੁਸੀਂ ਇਹਦੇ ਵਿੱਚ ਬੜੇ ਸੋਹਣੇ ਸੋਹਣੇ ਪ੍ਰਿੰਟਾਂ ਦੇ ਵਿੱਚ ਇਹ ਆਪਣੇ ਕੋਲੇ ਅਵੇਲੇਬਲ ਹੈ ਜੀ। ਤੁਸੀਂ ਇਹਨਾਂ ਦੇ ਵਿੱਚੋਂ ਸੂਟ ਲੈ ਸਕਦੇ ਹੋ। ਬਹੁਤ ਸੋਹਣਾ ਜਿਹੜਾ ਇਹਦਾ ਫਾਲ ਰਹਿਣ ਵਾਲਾ ਹੈ ਜੀ। ਕਲਰ ਵੀ ਬਹੁਤ ਸੋਹਣੇ ਆਏ ਨੇ, ਬਹੁਤ ਸੋਹਣੇ ਕਲਰਾਂ ਦੇ ਵਿੱਚ ਆਇਆ ਜੀ। ਕੱਲਾ ਕੱਲਾ ਪੀਸ ਹੈਗਾ ਜਿਹੜਾ DASS ਬ੍ਰਾਂਡ ਦਾ ਪੀਸ ਰਹਿਣ ਵਾਲਾ ਜੀ। ਦੋ ਸੌ ਰੁਪਏ ਪਰ ਮੀਟਰ ਜਿਹੜਾ ਇਹ ਸਟੱਫ ਤੁਹਾਨੂੰ ਮਿਲੇਗਾ। ਤੁਸੀਂ ਇਕੱਲੀ ਸਾਡੇ ਤੋਂ ਸ਼ਰਟ ਵੀ ਜਿਹੜੀ ਇਹਦੇ ਵਿੱਚੋਂ ਢਾਈ ਮੀਟਰ ਹੋਏਗੀ, ਤਿੰਨ ਮੀਟਰ ਸ਼ਰਟ ਲੈ ਸਕਦੇ ਹੋ ਜੀ। ਸਾਰੀ ਕੱਟ ਵੱਡੀ ਰਹਿਣ ਵਾਲੀ ਹੈ, ਤੁਸੀਂ ਦੇਖ ਸਕਦੇ ਹੋ ਕੱਟ ਸਾਰੀ ਵੱਡੀ ਹੈ ਜੀ। ਬਲੈਕ ਕਲਰ ਬਹੁਤ ਸੋਹਣਾ ਕਲਰ ਹੈ ਜੀ, ਬਲੈਕ ਕਲਰ ਪ੍ਰਿੰਟ, ਸੌਰੀ, ਬਹੁਤ ਸੋਹਣਾ ਪ੍ਰਿੰਟ ਹੈ ਜੀ ਇਹਦਾ। ਓਰੀਜਨਲ ਵਾਲੀ ਜਿਹੜੀ ਬਰਬਰੀ ਰਹਿਣ ਵਾਲੀ ਹੈ, ਸਾਰੀ ਕੱਟ ਵੱਡੀ ਆਏਗੀ ਜੀ। ਤੁਸੀਂ ਦੇਖ ਸਕਦੇ ਹੋ, ਕੱਲਾ ਕੱਲਾ ਪੀਸ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਚੈੱਕ ਕਰੋ ਜੀ, ਬੜੇ ਸੋਹਣੇ ਪ੍ਰਿੰਟਾਂ ਦੇ ਵਿੱਚ ਜਿਹੜਾ ਆਪਣੇ ਕੋਲ ਇਹ ਸਟੱਫ ਆਇਆ ਜੀ ਬਰਬਰੀ ਦਾ। ਸਟੱਫ ਚੈੱਕ ਕਰੀ ਚੱਲੋ ਜੀ। ਸਟੱਫ ਹੈਗਾ ਬਰਬਰੀ DASS ਦੀ, ਅੱਜ ਆਪਣੇ ਕੋਲੇ ਆ ਗਈ ਹੈ ਜੀ। ਕਈ ਚੀਜ਼ਾਂ ਆਈਆਂ ਨੇ ਜਿਹੜੀਆਂ ਨਵੀਆਂ DASS ਬ੍ਰਾਂਡ ਦੀਆਂ ਆਪਣੇ ਕੋਲੇ ਕੱਟ ਪੀਸਿਸ ਦੇ ਵਿੱਚ, ਤੁਸੀਂ ਲੈ ਸਕਦੇ ਹੋ। ਸ਼ਾਪ ਤੇ ਵਿਜ਼ਿਟ ਕਰੋ ਜੀ ਫਟਾਫਟ। ਮੈਂ ਆਪਣਾ ਐਡਰੈਸ ਦੱਸ ਦੇਵਾਂ ਜੀ। ਸਾਡਾ ਐਡਰੈਸ ਹੈਗਾ Fateh collection, ਜਿਹੜੇ ਆਪਣੀ ਸ਼ਾਪ ਹੈ ਜੀ। ਆਪਾਂ ਇੱਥੋਂ ਜਿਹੜੀ ਪਹਿਲਾਂ ਆਪਣੀ ਲੋਕੇਸ਼ਨ ਸੀ, ਉੱਥੋਂ ਆਪਾਂ ਬਦਲਤੀ ਹੈ ਜੀ, ਆਪਾਂ ਬਾਜ਼ਾਰ ਦੇ ਵਿੱਚ ਆ ਗਏ ਹਾਂ। ਪਹਿਲਾਂ ਜਿਹੜੀ ਸ਼ਾਪ ਸੀ ਗਲੀ ਦੇ ਵਿੱਚ ਸੀਗੀ ਜੀ, ਉੱਥੇ ਪੁਲ ਦੇ ਨਜ਼ਦੀਕ, ਮਤਲਬ ਇੰਨਾ ਜ਼ਿਆਦਾ ਨਹੀਂ ਸੀ ਕਸਟਮਰ ਦਾ, ਹੈ ਨਾ, ਕਸਟਮਰ ਨੂੰ ਔਖਾ ਲੱਗਦਾ ਸੀ ਜੀ ਪੁਲ ਕ੍ਰੋਸ ਕਰਕੇ ਜਾਣਾ ਸਾਰਾ। ਹੁਣ ਆਪਾਂ ਮਾਰਕੀਟ ਦੇ ਵਿੱਚ ਆ ਗਏ ਹਾਂ ਜੀ। ਗੰਦਾ ਨਾਲਾ ਰੋਡ ਜਿਹੜੀ ਆਪਣੀ ਸ਼ਾਪ ਦਾ ਜਿਹੜਾ ਐਡਰੈਸ ਹੈ ਜੀ, ਗੰਦਾ ਨਾਲਾ ਰੋਡ, ਜੋ ਤੁਸੀਂ ਬੁਢਲਾਡਾ ਸ਼ਹਿਰ ਦੀ ਐਂਟਰੀ ਹੈ ਜੀ, ਮੇਨ ਐਂਟਰੀ ਬੁਢਲਾਡਾ ਸ਼ਹਿਰ ਦੀ, ਜਦੋਂ I T I ਤੋਂ ਤੁਸੀਂ ਸ਼ਹਿਰ ਨੂੰ ਐਂਟਰ ਕਰਦੇ ਹੋ, ਇਸੇ ਰੋਡ ਦੇ ਉੱਪਰੋਂ ਕਰਦੇ ਹੋ ਜੀ। ਇਸੇ ਰੋਡ ਦੇ ਉੱਤੇ ਜਿਹੜੀ ਆਪਣੀ ਸ਼ਾਪ ਹੈ ਜੀ, ਜਿਸ ਤੋਂ ਮਰਜ਼ੀ ਪੁੱਛ ਸਕਦੇ ਹੋ, ਕੱਪੜੇ ਵਾਲੀ ਸ਼ਾਪ ਜੀ ਆਪਣੀ ਫਤਿਹ ਕਲੈਕਸ਼ਨ। ਬਾਹਰ ਜਿਹੜਾ ਵਰਿਆਂ ਵਾਲਿਆਂ ਦੀ ਕੱਪੜੇ ਦੀ ਦੁਕਾਨ ਲਿਖਿਆ ਹੈ ਜੀ, ਬਾਹਰ ਫਤਿਹ ਕਲੈਕਸ਼ਨ ਦਾ ਬੋਰਡ ਲੱਗਿਆ ਹੋਇਆ। ਜੋ ਵੀ ਭੈਣ ਆਉਣਾ ਚਾਹੁੰਦੀ ਹੈ, ਆ ਸਕਦੀ ਹੈ ਜੀ। ਸ਼ਾਪ ਤੇ ਵਿਜ਼ਿਟ ਕਰਕੇ ਵੀ ਤੁਸੀਂ ਜਿਹੜਾ ਇਹ ਸਟੱਫ ਹੈ ਸਾਡੇ ਤੋਂ ਲਿਜਾ ਸਕਦੇ ਹੋ। ਬਹੁਤ ਸੋਹਣਾ ਸਟੱਫ ਆਇਆ ਜੀ। ਇਹਦੀ ਇੱਕ ਵਾਰ ਤੁਹਾਨੂੰ ਖੋਲ ਕੇ ਵੀਡੀਓ ਵੀ ਬਣਾਵਾਂਗੇ। ਜੋ ਭੈਣਾਂ ਰਹਿ ਜਾਣਗੀਆਂ, ਜਿਹੜੀਆਂ ਭੈਣਾਂ ਸ਼ਾਪ ਤੇ ਵਿਜ਼ਿਟ ਕਰਕੇ ਲੈ ਕੇ ਜਾਣਗੀਆਂ ਕੱਲ੍ਹ, ਉਹ ਲਿਜਾ ਸਕਦੀਆਂ ਨੇ। ਇਸ ਤੋਂ ਬਾਅਦ ਆਪਾਂ ਜਿਹੜੀ ਵੀਡੀਓ ਵੀ ਤੁਹਾਨੂੰ ਓਪਨ ਕਰਕੇ ਵੀ ਜਿਹੜੀ ਇਹ ਸਟਾਕ ਦੀ ਜਿਹੜੀ ਵੀਡੀਓ ਬਣਾ ਕੇ ਦਿਖਾਵਾਂਗੇ ਤੁਹਾਨੂੰ। ਬਹੁਤ ਸੋਹਣਾ ਸਟਾਕ ਆਇਆ ਜੀ ਆਪਣੇ ਕੋਲੇ। ਫਟਾਫਟ ਸ਼ਾਪ ਤੇ ਆ ਕੇ ਸੋਹਣੇ ਸੋਹਣੇ ਜਿਹੜੇ ਕੱਟ ਪੀਸਿਸ ਲੈ ਕੇ ਜਾਓ। ਸਾਰੀ ਵੱਡੀ ਕੱਟ ਰਹੇਗੀ ਜੀ, ਦੇਖੋ ਸਾਰੀ ਵੱਡੀ ਕੱਟ ਹੈ। ਸਾਰਾ ਜਿਹੜਾ ਪੀਸ ਸਾਰੇ ਵੱਡੇ ਨੇ ਜੀ। ਕਲਰ ਵੀ ਬਹੁਤ ਸੋਹਣੇ ਸੋਹਣੇ ਕਲਰਾਂ ਦੇ ਵਿੱਚ ਜਿਹੜੇ ਇਹ ਆਪਣੇ ਕੋਲੇ ਸਟਾਕ ਹਾਜ਼ਰ ਹੈ। ਫਰੋਜੀ ਕਲਰ ਜੀ, ਬੜਾ ਸੋਹਣਾ ਕਲਰ ਹੈ, ਬਹੁਤ ਸੋਹਣਾ ਪ੍ਰਿੰਟ ਹੈ। ਬਹੁਤ ਸੋਹਣੇ ਪ੍ਰਿੰਟਾਂ ਦੇ ਵਿੱਚ ਜਿਹੜੇ ਆਪਣੇ ਕੋਲ ਇਹ ਕੱਟ ਪੀਸਿਸ ਆਏ ਨੇਗੇ। ਕਲਰ ਦੇਖੋ ਜੀ, ਸਟੱਫ ਸਾਰਾ ਬਰਬਰੀ ਹੈ ਜੀ। ਟੋਟਲੀ ਜਿਹੜਾ ਸਟੱਫ ਹੈ ਸਾਰਾ ਆਪਣੇ ਕੋਲੇ ਬਰਬਰੀ ਦਾ ਪਾਰਸਲ ਖੁੱਲਿਆ ਜੀ। ਇਹ ਬਹੁਤ ਸੋਹਣੇ ਕਲਰਾਂ ਦੇ ਵਿੱਚ ਆਇਆ ਜੀ, ਦੇਖੋ ਸਾਰੇ ਹੀ ਜਿਹੜਾ ਪ੍ਰਿੰਟ ਹੈ। ਇਹ ਪਹਿਲਾਂ ਇਹੀ ਜਿਹੜੇ ਕੱਟ ਪੀਸ ਆਏ ਸੀ ਜੀ ਆਪਣੇ ਕੋਲੇ ਪਹਿਲਾਂ, ਹੁਣ ਦੁਬਾਰਾ ਤੋਂ ਆਪਾਂ ਜਿਹੜੇ ਇਹ ਸਟਾਕ ਦੇ ਵਿੱਚ ਇਹਨਾਂ ਨੂੰ ਲੈ ਕੇ ਆਏ ਆ। ਯੈਲੋ ਕਲਰ ਹੈ ਜੀ ਇਹ। ਜੋ ਵੀ ਭੈਣ ਲਿਜਾਣਾ ਚਾਹੁੰਦੀ ਹੈ, ਫਟਾਫਟ ਤੁਸੀਂ ਆ ਕੇ ਸ਼ਾਪ ਤੇ ਵਿਜ਼ਿਟ ਕਰਕੇ ਲਿਜਾ ਸਕਦੇ ਹੋ। ਬੜੇ ਸੋਹਣੇ ਪ੍ਰਿੰਟਾਂ ਦੇ ਵਿੱਚ ਆਇਆ ਜੀ ਇਹ। ਫਟਾਫਟ ਸ਼ਾਪ ਤੇ ਆਓ ਜੀ, ਸੋਹਣੇ ਸੋਹਣੇ ਜਿਹੜੇ ਕੱਟ ਪੀਸਿਸ ਹੈ ਲੈ ਕੇ ਜਾਓ। ਇਹ ਜਿਹੜੇ ਕੱਟ ਪੀਸ ਨੇ ਜੀ ਆਪਣੇ ਕੋਲੇ ਅੱਜ ਹੀ ਆਪਣੇ ਸਟਾਕ ਦੇ ਵਿੱਚ ਆਏ ਨੇ ਜੀ। ਹੁਣ ਇਹ ਦੁਬਾਰਾ ਮਤਲਬ ਆਪਾਂ ਇਦਾਂ ਦੀਆਂ ਚੀਜ਼ਾਂ ਵਧੀਆ ਨਵੀਆਂ ਨਵੀਆਂ ਸੋਹਣੇ ਸੋਹਣੇ ਚੀਜ਼ਾਂ ਤੁਹਾਡੇ ਲਈ ਲਿਆਂਦੇ ਰਹਾਂਗੇ। ਇੱਕ ਆਪਣੇ ਕੋਲੇ ਔਰਗੈਂਜ਼ਾ ਵੀ ਆਇਆ ਜੀ ਸਟਾਕ ਦੇ ਵਿੱਚ। ਇਸੇ ਸਾਰੀ ਦਸ ਬ੍ਰਾਂਡ ਦੀ ਹੀ ਔਰਗੈਂਜ਼ਾ ਆਈ ਆ ਜੀ ਆਪਣੇ ਕੋਲੇ। ਬਹੁਤ ਸੋਹਣੇ ਪੀਸ ਆਏ ਨੇ ਜੀ ਇਹ। ਮੋਰ ਪੰਖੀ ਕਲਰ ਹੋ ਗਿਆ, ਰੈੱਡ ਕਲਰ ਹੋ ਗਿਆ, ਦੇਖੋ ਬਲੈਕ ਕਲਰ ਹੋ ਗਿਆ, ਇਸ ਤੋਂ ਬਾਅਦ ਟੋਮੈਟੋ ਰੈੱਡ ਹੋ ਗਿਆ ਜੀ, ਬੜੇ ਪਿਆਰੇ ਨੇ। ਰਾਮਾ ਗ੍ਰੀਨ ਹੋ ਗਿਆ, ਪਿੰਕ ਬਹੁਤ ਜ਼ਿਆਦਾ ਸੋਹਣਾ ਕਲਰ ਆਇਆ ਜੀ। ਇਹ ਵੀਡੀਓ ਦੇ ਵਿੱਚ ਥੋੜਾ ਚੇਂਜ ਆ ਰਿਹਾ, ਬੜਾ ਪਿਆਰਾ ਕਲਰ ਹੈ। ਰਸਟ ਵੀ ਔਰੇਂਜ ਰਸਟ ਹੈ, ਬੜਾ ਸੋਹਣਾ ਕਲਰ ਹੈ। ਪੀਚ ਆ ਗਿਆ ਜੀ, ਯੈਲੋ ਆ ਗਿਆ, ਰਸਟ ਦੁਬਾਰਾ ਤੋਂ ਫਿਰ ਤੋਂ ਆ ਗਿਆ, ਦੇਖੋ ਡਾਰਕ ਰਸਟ ਆ ਗਿਆ ਜੀ। ਇਹ ਆਪਣੇ ਕੋਲੇ ਆਇਆ ਸੀਗਾ ਲਾਈਟ ਔਰੇਂਜ ਰਸਟ ਸੀਗਾ, ਪੀਚ ਆ ਗਿਆ ਜੀ, ਯੈਲੋ ਆ ਗਿਆ, ਰਸਟ ਆ ਗਿਆ। ਦੇਖੋ ਔਰ ਇੱਕ ਆਪਣੇ ਕੋਲੇ ਇਹ ਆਈ ਨਵੀਂ ਚੀਜ਼ ਆਈ ਹੈ ਜੀ। ਇਹ ਪਹਿਲਾਂ ਆਪਣੇ ਕੋਲੇ ਇਹ ਲਾਈਨਾਂ ਦੇ ਵਿੱਚ ਆਪਾਂ ਲੈ ਕੇ ਆਂਦੀ ਸੀ, ਹੁਣ ਇਹ ਚੈੱਕ ਦੇ ਵਿੱਚ ਪ੍ਰਿੰਟ ਆਇਆ ਜੀ। ਬਹੁਤ ਸੋਹਣਾ ਪ੍ਰਿੰਟ ਹੈ ਜੀ ਇਹ, ਇਹਨੂੰ ਟੈਬੀ ਚੈੱਕ ਵੀ ਤੁਸੀਂ ਬੋਲ ਸਕਦੇ ਹੋ। ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈ ਜੀ। ਕਾਫੀ ਮਾਲ ਆਇਆ ਆਪਣੇ ਕੋਲੇ, ਕਾਫੀ ਸਟਾਕ ਆਇਆ ਜੀ। ਜੋ ਵੀ ਭੈਣ ਲੈਣਾ ਚਾਹੁੰਦੀ ਹੈ ਲੈ ਸਕਦੀ ਹੈ। ਸਾਰੀ ਵੱਡੀ ਕੱਟ ਹੈ, ਆਲਮੋਸਟ ਵੱਡੀ ਕੱਟ ਹੈ ਜੀ। ਕਈ ਪੀਸ ਪੁੱਠੇ ਹੀ ਨੇ, ਹਨਾ। ਆ ਦੇਖੋ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਜੀ ਇਹਦਾ, ਜਿਵੇਂ ਇਹ ਡਾਰਕ ਕਲਰ ਨੇ ਜੀ ਸਾਰੇ, ਇਹ ਵੀ ਮਤਲਬ ਸਾਰੇ ਡਾਰਕ ਕਲਰ ਦੇ ਵਿੱਚ ਸਟਾਕ ਆਇਆ ਜੀ। ਇਹ ਬਹੁਤ ਸੋਹਣੇ ਕਲਰ ਕਲਰ ਜਿਹੜੇ ਕੰਬੀਨੇਸ਼ਨ ਨੇ ਜੀ ਇਹਨਾਂ ਦੇ, ਜਿਹੜੇ ਪ੍ਰਿੰਟ ਦੇ ਨੇ, ਬੜੇ ਪਿਆਰੇ ਕਲਰਾਂ ਦੇ ਵਿੱਚ ਆਇਆ ਜੀ। ਸਾਰੇ ਡਾਰਕ ਡਾਰਕ ਸ਼ੇਡ ਨੇ ਜੀ। ਇਹ ਬਹੁਤ ਸੋਹਣੇ ਕਲਰ ਦੇ ਵਿੱਚ ਜਿਹੜੇ ਇਹ ਆਪਣੇ ਕੋਲੇ ਪ੍ਰਿੰਟਾਂ ਦੇ ਵਿੱਚ ਜਿਹੜੇ ਸਟਾਕ ਆਇਆ ਜੀ, ਬਹੁਤ ਸਟਾਕ ਹੈ ਜੀ ਇਹ ਆਪਣੇ ਕੋਲੇ। ਜੋ ਵੀ ਭੈਣ ਦੇਖੋ ਲੈਣਾ ਚਾਹੁੰਦੀ ਹੈ, ਕੱਲ੍ਹ ਨੂੰ ਮੇਰੀ ਸ਼ਾਪ ਤੇ ਵਿਜ਼ਿਟ ਕਰ ਸਕਦੀ ਹੈ। ਸ਼ਾਪ ਦਾ ਐਡਰੈਸ ਤੁਸੀਂ ਮੈਨੂੰ ਫੋਨ ਕਰਕੇ ਵੀ ਲੈ ਸਕਦੇ ਹੋ, ਜਿਨ੍ਹਾਂ ਨੂੰ ਨਹੀਂ ਸਮਝ ਆਇਆ। ਜਿਨ੍ਹਾਂ ਨੂੰ ਸਮਝ ਆ ਗਿਆ ਜੀ, ਉਹਨਾਂ ਨੂੰ ਦੁਬਾਰਾ ਤੋਂ ਇੱਕ ਵਾਰ ਮੈਂ ਫੇਰ ਦੱਸ ਦੇਵਾਂ। ਜਦੋਂ ਤੁਸੀਂ ਬੁਢਲਾਡਾ ਸ਼ਹਿਰ ਐਂਟਰ ਕਰਦੇ ਹੋ ਜੀ, ਬੁਢਲਾਡਾ ਸ਼ਹਿਰ ਦੀ ਐਂਟਰੀ ਇਹ ਕਰਨ ਵੇਲੇ ਆਪਾਂ ਹਨਾ I T I ਤੋਂ ਜਦੋਂ ਬੁਢਲਾਡਾ ਸ਼ਹਿਰ ਐਂਟਰ ਕਰੋਗੇ, ਉਸੇ ਰੋਡ ਦੇ ਉੱਤੇ ਆਪਣੀ ਸ਼ਾਪ ਹੈ ਜੀ। ਬਹੁਤ ਸੋਹਣੇ ਸੋਹਣੇ ਕੱਟ ਪੀਸ ਤੁਹਾਡੇ ਲਈ ਅਸੀਂ ਲੈ ਕੇ ਆਏ ਹਾਂ। ਨਵੀਂ ਗੱਠ ਆਪਾਂ ਅੱਜ ਹੀ ਓਪਨ ਕੀਤੀ ਹੈ ਔਰ ਬੜੇ ਸੋਹਣੇ ਦੇਖੋ ਰਾਮਟੈਕਸ ਦੇ ਕੁਛ ਕੁ ਗਲੇਸ ਕਾਟਨ ਦੇ ਵੀ ਕੱਟ ਪੀਸ ਆਪਣੇ ਕੋਲੇ ਆਏ ਨੇ ਜੀ। ਡਾਰਕ ਕਲਰਾਂ ਦੇ ਵਿੱਚ ਆਏ ਨੇ ਇਹ ਸਾਰੇ। ਇਹ ਥੋੜੇ ਲਾਈਟ ਬੀਬੀਆਂ ਵਾਲੇ ਕਲਰ ਨੇ ਜੀ, ਬਹੁਤ ਸੋਹਣੇ ਕਲਰ ਨੇ, ਡਿਜ਼ਾਈਨ ਜਿਹੜੇ ਬਹੁਤ ਸੋਹਣੇ ਨੇ। ਇੱਕ ਆਪਣੇ ਕੋਲ ਆਈ ਸੀ ਜੀ ਮੈਰੀ ਗੋਲਡ, ਸ਼ਿਮਰ ਦੇ ਵੀ ਆਏ ਨੇ ਦੇਖੋ, ਇਹ ਸਾਰੀ ਸ਼ਿਮਰ ਹੈ। ਫਟਫਟ ਮੇਰੀਆਂ ਭੈਣਾਂ ਨੂੰ ਗੁਜ਼ਾਰਿਸ਼ ਹੈ ਜੀ, ਬੇਨਤੀ ਹੈ, ਸ਼ਾਪ ਤੇ ਆ ਕੇ ਸੋਹਣੇ ਸੋਹਣੇ ਸੂਟ ਜਿਹੜੇ ਆਪਣੇ ਲੈ ਕੇ ਜਾਓ ਜੀ। ਇਸ ਤੋਂ ਬਾਅਦ ਮੈਂ ਤੁਹਾਨੂੰ ਦਿਖਾ ਦੇਵਾਂ ਜੀ, ਆਪਾਂ ਪਸ਼ਮੀਨਾ ਸ਼ਿਮਰ ਤੇ ਆਫਰ ਲਾ ਦਿੱਤੀ ਹੈ ਜੀ। ਪਸ਼ਮੀਨਾ ਸ਼ਿਮਰ ਤੇ ਆਫਰ ਹੈ ਜੀ, ਬਹੁਤ ਵੱਡੀ ਆਫਰ ਲਾਈ ਹੈ ਜੀ। ਆਲ ਓਵਰ ਸੂਟ ਨੇ ਜੀ, ਮੈਚਿੰਗ ਵੀ ਤੁਹਾਨੂੰ ਮਿਲੇਗੀ, ਆਲ ਆਲ ਓਵਰ ਸੂਟ ਵੀ ਤੁਹਾਨੂੰ ਮਿਲਣਗੇ ਜੀ। ਸਾਰੇ ਤਰ੍ਹਾਂ ਦੇ ਸੂਟ ਆਪਾਂ ਤੁਹਾਨੂੰ ਮੈਚਿੰਗ ਤੇ ਆਲ ਓਵਰ ਦੇਵਾਂਗੇ ਜੀ। ਪਸ਼ਮੀਨਾ ਸ਼ਿਮਰ ਦੇ ਸੂਟ ਰਹਿਣਗੇ, ਤਿੰਨ ਤਿੰਨ ਕਲਰਾਂ ਦੇ ਵਿੱਚ ਜਿਹੜਾ ਇਹ ਚਾਰਟ ਆਇਆ ਜੀ, ਕਿਸੇ 'ਚ ਦੋ ਹੈ, ਕਿਸੇ 'ਚ ਤਿੰਨ ਕਲਰ ਨੇ। ਬਹੁਤ ਸੋਹਣੇ ਕਲਰ ਨੇ ਜੀ। ਰਾਮਾ ਗ੍ਰੀਨ ਆ ਗਿਆ, ਔਰੇਂਜ ਰਸਟ ਆ ਗਿਆ, ਇੱਕ ਆ ਗਿਆ ਜੀ ਆਪਣਾ ਮਸਟਰਡ। ਆਲ ਓਵਰ ਸੂਟ ਨੇ ਜੀ। ਜਿਹੜੀਆਂ ਭੈਣਾਂ ਦੀ ਡਿਮਾਂਡ ਸੀਗੀ, ਆਲ ਓਵਰ ਸੂਟ ਮੰਗ ਰਹੀਆਂ ਸੀ, ਉਹ ਆਲ ਓਵਰ ਸੂਟ ਸਾਡੇ ਤੋਂ ਲੈ ਕੇ ਸੋਹਣੇ ਸੋਹਣੇ ਸੂਟ ਜਿਹੜੇ ਬਾਏ ਕਰ ਸਕਦੀਆਂ ਨੇ। ਪੰਜ ਮੀਟਰ ਦੀ ਪੂਰੀ ਕੱਟ ਰਹੂਗੀ ਜੀ, ਇਹ ਪ੍ਰੋਪਰ ਕੱਟ ਦੇ ਵਿੱਚ ਆਏ ਨੇ ਜੀ। ਪੰਜ ਮੀਟਰ ਦੀ ਕੱਟ ਹੈ, ਕੋਈ ਛੋਟਾ ਨਹੀਂ ਹੈਗਾ ਪੀਸ, ਕੋਈ ਪੰਜ ਤੋਂ ਵੱਡਾ ਵੀ ਨਹੀਂ ਆ। ਬੜੇ ਸੋਹਣੇ ਕਲਰਾਂ ਦੇ ਵਿੱਚ ਆਇਆ ਔਰ ਇਹ ਇੱਕੋ ਹੀ ਰੇਟ ਦੇ ਵਿੱਚ ਰੱਖਤਾ ਜੀ ਆਪਾਂ, ਸਿਰਫ ਸੱਤ ਸੌ ਰੁਪਏ ਦੇ ਵਿੱਚ ਇਹ ਸੂਟ ਤੁਸੀਂ ਸਾਡੇ ਤੋਂ ਲੈ ਸਕਦੇ ਹੋ। ਓਨਲੀ ਸੱਤ ਸੌ ਰੁਪਏ ਦੇ ਵਿੱਚ ਜੀ ਇਹ ਸੂਟ ਤੁਹਾਨੂੰ ਮਿਲੇਗਾ ਜੀ। ਪਸ਼ਮੀਨਾ ਸ਼ਿਮਰ ਹੈ, ਬੜਾ ਸੋਹਣਾ, ਡਿਊਰੇਬਿਲਟੀ ਪੂਰੀ ਹੈ ਜੀ ਕੱਪੜੇ ਦੀ। ਕੱਪੜਾ ਪੂਰਾ ਚੱਲਣ ਵਾਲਾ ਕੱਪੜਾ ਜੀ, ਇਹ ਖਰਾਬ ਹੋਣ ਵਾਲਾ ਕੱਪੜਾ ਨਹੀਂ ਹੈ। ਨਾ ਹੀ ਇਹ 'ਤੇ ਲਾਈਨਿੰਗ ਦੀ ਕੋਈ ਵੀ ਨੀਡ ਹੈ, ਨਾ ਹੀ ਇਹ ਕੱਪੜਾ ਛਿੱਜੂਗਾ ਜੀ, ਨਾ ਹੀ ਇਹ ਕੱਪੜੇ ਦਾ ਕਲਰ ਜਾਊਗਾ। ਬਹੁਤ ਸੋਹਣਾ ਜਿਹੜਾ ਸਟੱਫ ਤੁਹਾਡੇ ਲਈ ਲੈ ਕੇ ਆਏ ਜੀ, ਪਸ਼ਮੀਨਾ ਸ਼ਿਮਰ। ਉਹ ਐਡੀ ਸ਼ਾਈਨ ਵੀ ਹੈ ਨਹੀਂ ਜੀ। ਆਪਾਂ ਕਈ ਵਾਰ ਮੇਰੀਆਂ ਭੈਣਾਂ ਨੂੰ ਇਹ ਵੀ ਹੁੰਦਾ ਵੀ ਜ਼ਿਆਦਾ ਸ਼ਾਈਨੀ ਨਾ ਹੋਵੇ, ਜ਼ਿਆਦਾ ਸ਼ਾਈਨੀ ਨਹੀਂ ਹੈ, ਸੋਹਣਾ ਲੱਗ ਰਿਹਾ ਜੀ, ਬੜਾ ਸੋਹਣਾ ਸਟੱਫ ਹੈ, ਤੁਸੀਂ ਲੈ ਸਕਦੇ ਹੋ। ਲਾਈਟ ਡਾਰਕ ਸਾਰੇ ਸ਼ੇਡ ਇਹਦੇ ਵਿੱਚ ਆਏ ਨੇ ਜੀ। ਰੇਟ ਰੱਖਿਆ ਸਿਰਫ ਤੇ ਸਿਰਫ ਸੱਤ ਸੌ ਰੁਪਏ।
ਸੱਤ ਸੌ ਰੁਪਏ ਦੇ ਵਿੱਚ ਜਿਹੜੇ ਤੁਸੀਂ ਇਹ ਸੂਟ ਸਾਡੇ ਤੋਂ ਬਣਾ ਕੇ ਸੋਹਣੇ ਸੋਹਣੇ ਸੂਟ ਜਿਹੜੇ ਆਪਣੇ ਸਟਿਚ ਕਰਕੇ ਪਾ ਸਕਦੇ ਹੋ। ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਹੈ ਜੀ। ਬੜੀ ਜਲਦੀ ਆਪਾਂ ਆਪਣੀ ਸ਼ਾਪ ਤੇ ਵੀ ਤੁਹਾਨੂੰ ਜਿਹੜੀ ਸਟਿਚਿੰਗ ਵਾਲੀ ਫੈਸਿਲਿਟੀ ਹੈ ਦੇਵਾਂਗੇ। ਆਪਣੀ ਸ਼ਾਪ ਤੇ ਵੀ ਆਪਾਂ ਸਟਿਚਿੰਗ ਲਈ, ਮਤਲਬ ਇੱਥੇ ਹੀ ਤੁਹਾਨੂੰ ਸਟਿਚਿੰਗ ਦੀ ਫੈਸਿਲਿਟੀ ਮਿਲਿਆ ਕਰੂਗੀ। ਤੁਸੀਂ ਸ਼ਾਪ ਤੇ ਵਿਜ਼ਿਟ ਕਰਕੇ ਵੀ ਆਪਣਾ ਸਟਿਚਿੰਗ ਦਾ ਜਿਹੜਾ ਕੰਮ ਹੈ ਤੁਸੀਂ ਉਹ ਕਰਵਾ ਸਕਦੇ ਹੋ। ਸਾਰੇ ਕਲਰ ਬਹੁਤ ਸੋਹਣੇ ਸੋਹਣੇ ਕਲਰਾਂ ਦੇ ਵਿੱਚ ਆਇਆ ਜੀ। ਇਸ ਤੋਂ ਬਾਅਦ ਜਿਹੜੀ ਨੈਕਸਟ ਦੇਖੋ, ਆਪਣੇ ਕੋਲੇ ਮੈਚਿੰਗ ਦੇ ਵਿੱਚ ਹੀ ਬੜੇ ਸੋਹਣੇ ਸੋਹਣੇ ਕਲਰਾਂ ਦੇ ਵਿੱਚ ਮੈਚਿੰਗ ਵੀ ਆਈ ਹੈ, ਹਨਾ। ਮੈਚਿੰਗ ਜਿਹੜੀ ਪਸ਼ਮੀਨਾ ਸ਼ਿਮਰ ਆਈ ਹੈ ਜੀ, ਆਲ ਓਵਰ ਦੇ ਵਿੱਚ ਵੀ ਆਇਆ ਜੀ ਇੱਕ ਆਪਣੇ ਕੋਲੇ। ਇਹ ਇਹ ਵੀ ਆਪਾਂ ਸੇਮ ਰੇਟ ਹੀ ਕਰ ਦਿੱਤੇ ਨੇ ਜੀ। ਇਟਾਲੀਅਨ ਵੂਲ ਦੇ ਸੇਮ ਸੱਤ ਸੌ ਰੁਪਏ ਦੇ ਵਿੱਚ ਸੂਟ ਤੁਸੀਂ ਲੈ ਸਕਦੇ ਹੋ। ਬਹੁਤ ਸੋਹਣੇ ਕਲਰ ਨੇ ਜੀ, ਇਹ ਵੀ ਆਲ ਓਵਰ ਸੂਟ ਨੇ ਜੀ। ਜੋ ਵੀ ਮੈਂ ਮਾਵਾਂ ਭੈਣਾਂ ਲੈਣਾ ਚਾਹੁੰਦੀਆਂ ਨੇ, ਆਲ ਓਵਰ ਸੂਟ ਨੇ ਜੀ। ਦੇਖੋ ਕਲਰ ਦੇਖੋ, ਬਹੁਤ ਸੋਹਣੇ ਕਲਰਾਂ ਦੇ ਵਿੱਚ ਆਇਆ ਜੀ ਇਹ। ਗ੍ਰੀਨ ਕਲਰ ਹੋ ਗਿਆ, ਕਾਫੀ ਕਲਰ ਹੋ ਗਿਆ ਔਰ ਇੱਕ ਇਹ ਵਾਲਾ ਕਲਰ ਹੋ ਗਿਆ ਜੀ। ਇੱਕ ਵਾਰ ਫੇਰ ਮੈਂ ਤੁਹਾਨੂੰ ਖੋਲ ਕੇ ਦਿਖਾ ਦਾਂ ਜੀ ਚੰਗੀ ਤਰ੍ਹਾਂ। ਬੜੇ ਸੋਹਣੇ ਪ੍ਰਿੰਟਾਂ ਦੇ ਵਿੱਚ ਜਿਹੜਾ ਇਹ ਸਟਾਕ ਆਪਣੇ ਕੋਲੇ ਅਵੇਲੇਬਲ ਹੈ ਜੀ। ਸੇਮ ਡਿਜ਼ਾਈਨ ਦੇ ਵਿੱਚ ਤਿੰਨ ਕਲਰਾਂ ਦੇ ਵਿੱਚ ਇਹ ਸਟਾਕ ਆਪਣੇ ਕੋਲੇ ਆਇਆ ਔਰ ਸਾਰੇ ਰਹਿਣਗੇ ਜੀ ਸੂਟ ਆਲ ਓਵਰ ਲੈਣ ਰਹਿਣਗੇ ਜੀ। ਪ੍ਰਾਈਸ ਇਹਨਾਂ ਦਾ ਬਹੁਤ ਜੈਨੂਅਨ ਪ੍ਰਾਈਸ ਦੇ ਆਪਾਂ ਲੈ ਕੇ ਆਏ ਜੀ, ਸੱਤ ਸੌ ਰੁਪਏ ਦੇ ਵਿੱਚ। ਮਾਰਕੀਟ ਦਾ ਰੇਟ ਬਹੁਤ ਜ਼ਿਆਦਾ ਰੇਟ ਹੈ ਜੀ। ਸੱਤ ਸੌ ਰੁਪਏ ਦੇ ਵਿੱਚ ਕੋਈ ਵੀ ਇਹ ਸੂਟ ਦੇ ਨਹੀਂ ਸਕਦਾ। ਆਪਾਂ ਤੁਹਾਨੂੰ ਸੱਤ ਸੌ ਰੁਪਏ ਦੇ ਵਿੱਚ ਇਹ ਸੂਟ ਦੇ ਰਹੇ ਹਾਂ ਜੀ। ਸੱਤ ਸੌ ਰੁਪਏ ਦੇ ਵਿੱਚ ਕਿਤੋਂ ਵੀ ਤੁਹਾਨੂੰ ਮਾਰਕੀਟ ਦੇ ਵਿੱਚੋਂ ਇਹ ਸੂਟ ਨਹੀਂ ਮਿਲਣਗੇ ਔਰ ਅਸੀਂ ਤੁਹਾਨੂੰ ਸੱਤ ਸੌ ਰੁਪਏ ਦਾ ਸੂਟ ਦੇ ਰਹੇ ਹਾਂ। ਜੋ ਵੀ ਭੈਣ ਲੈਣਾ ਚਾਹੁੰਦੀ ਹੈ, ਫਟਾਫਟ ਆਪਣਾ ਜਿਹੜਾ ਸਕਰੀਨਸ਼ਾਟ ਹੈ ਸੈਂਡ ਕਰੋ। ਸੋਹਣੇ ਸੋਹਣੇ ਸੂਟ ਹੈ ਜਿਹੜੇ ਆਪਣੇ ਵੇਅਰ ਕਰੋ ਜੀ। ਆਲ ਓਵਰ ਸੂਟ ਰਹਿਣਗੇ ਪਸ਼ਮੀਨਾ ਸ਼ਿਮਰ ਦੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹੀ ਦਿਖਾਵਾਂਗੇ ਜੀ, ਆਲ ਓਵਰ ਪਸ਼ਮੀਨਾ ਸ਼ਿਮਰ ਦੇ ਸੂਟ। ਇੱਕ ਮੈਂ ਤੁਹਾਨੂੰ ਕੱਟ ਪੀਸਿਸ ਦਿਖਾਏ ਨੇ ਜੀ। ਸਾਰੇ ਕੱਟ ਪੀਸ ਨੇ ਜਿਹੜੇ ਆਪਣੇ, ਆਲਮੋਸਟ ਵੱਡੀ ਕੱਟ ਰਹੇਗੀ ਜੀ, ਦਸ ਬ੍ਰਾਂਡ ਦੇ ਰਹਿਣਗੇ। ਔਰ ਜਿਹੜੇ ਇਹ ਪਸ਼ਮੀਨਾ ਸ਼ਿਮਰ ਦੇ ਸੂਟ ਨੇ ਜੀ, ਇਹ ਸਾਰੇ ਰਹਿਣਗੇ ਏਕੇ ਟੈਕਸ ਦੇ ਜੀ। ਏਕੇ ਟੈਕਸ ਦੇ ਜਿਹੜੇ ਸੂਟ ਨੇ ਜੀ, ਕੋਈ ਵੀ ਤੁਹਾਨੂੰ ਇੰਨਾ ਸਸਤਾ ਸੂਟ ਨਹੀਂ ਮਿਲੂਗਾ ਜਿਹੜਾ ਸੂਟ ਅਸੀਂ ਤੁਹਾਨੂੰ ਦੇ ਰਹੇ ਹਾਂ। ਬਹੁਤ ਸੋਹਣੇ ਸੋਹਣੇ ਜਿਹੜੇ ਕਲਰ ਡਿਜ਼ਾਈਨ ਆਪਣੇ ਸਟਾਕ ਦੇ ਵਿੱਚ ਤੁਹਾਡੇ ਲਈ ਅਸੀਂ ਲੈ ਕੇ ਆਏ ਹਾਂ ਜੀ। ਬੜੇ ਸੋਹਣੇ ਕਲਰ ਨੇ, ਬੜੇ ਸੋਹਣੇ ਡਿਜ਼ਾਈਨ ਨੇ। ਕਲਰ ਡਿਜ਼ਾਈਨ ਸਾਰੇ ਬੜੇ ਸੋਹਣੇ ਨੇ ਜੀ। ਬਹੁਤ ਸੋਹਣੇ ਡਿਜ਼ਾਈਨ ਕਲਰ ਦੇ ਵਿੱਚ ਇਹ ਸਟਾਕ ਆਪਣੇ ਕੋਲੇ ਆਇਆ ਜੀ। ਪ੍ਰਾਈਸ ਵੀ ਬਹੁਤ ਜੈਨੂਅਨ ਹੈ ਜੀ। ਜਸਟ ਸੱਤ ਸੌ ਰੁਪਏ ਦੇ ਵਿੱਚ ਅਸੀਂ ਤੁਹਾਨੂੰ ਇਹ ਸੂਟ ਦੇ ਰਹੇ ਹਾਂ ਜੀ। ਬੜੇ ਸੋਹਣੇ ਜਿਹੜੇ ਸੂਟ ਰਹਿਣਗੇ। ਇਹ ਵਾਲਾ ਸੂਟ ਰਹੇਗਾ ਜੀ ਇਟਾਲੀਅਨ ਵੂਲ ਦਾ, ਇਹ ਵੀ ਆਪਾਂ ਨਾਲ ਹੀ ਤੁਹਾਨੂੰ ਦੇਵਾਂਗੇ ਜੀ ਸੱਤ ਸੌ ਰੁਪਏ ਦੇ ਵਿੱਚ ਹੀ। ਇਟਾਲੀਅਨ ਵੂਲ ਕਰਤੀ ਹੈ ਜੀ ਆਪਾਂ, ਰੇਟ ਸਾਰੇ ਘਟਾਤੇ ਨੇ। ਜਿਹੜੀਆਂ ਸੇਲਾਂ ਜਿਹੜੀਆਂ ਸੇਲਾਂ ਜੀ ਲੋਹੜੀ ਤੋਂ ਬਾਅਦ ਲੱਗਣਗੀਆਂ, ਉਹ ਆਪਾਂ ਲੋਹੜੀ ਤੋਂ ਪਹਿਲਾਂ ਹੀ ਲਾ ਦਿੱਤੀਆਂ ਨੇ। ਜੋ ਵੀ ਭੈਣ ਲੈਣਾ ਚਾਹੁੰਦੀ ਹੈ, ਫਟਾਫਟ ਸੂਟ ਜਿਹੜੇ ਆਪਣੇ ਸੋਹਣੇ ਸੋਹਣੇ ਸੂਟ ਬਾਈ ਕਰ ਸਕਦੀ ਹੈ। ਅੱਜ ਦੀ ਵੀਡੀਓ ਆਪਾਂ ਇੱਥੇ ਖਤਮ ਕਰਦੇ ਹਾਂ ਜੀ। ਦੁਬਾਰਾ ਫਿਰ ਤੋਂ ਦਿਖਾ ਦੇਵਾਂ, ਸਟਾਕ ਆਪਣੇ ਕੋਲੇ ਫੁੱਲ ਸਟਾਕ ਆ ਗਿਆ ਜੀ। ਬਰਬਰੀ ਆ ਗਈ, ਔਰਗੈਂਜ਼ਾ ਆ ਗਿਆ, ਹਨਾ, ਕੱਟ ਪੀਸ ਆ ਗਏ ਜੀ ਸਿੰਥੈਟਿਕ ਵਾਲੇ। ਜੋ ਵੀ ਭੈਣ ਲੈਣਾ ਚਾਹੁੰਦੀ ਹੈ, ਫਟਾਫਟ ਲੈ ਸਕਦੀ ਹੈ। ਆਉਣ ਵਾਲੀ ਸੀਜ਼ਨ ਦੇ ਵਿੱਚ ਪਾਉਣ ਲਈ ਬਹੁਤ ਸੋਹਣੀਆਂ ਚੀਜ਼ਾਂ ਨੇ ਜੀ, ਲਾਈਨਿੰਗ ਲਾ ਕੇ ਬਣਨਗੀਆਂ। ਇਸ ਤੋਂ ਬਾਅਦ ਜੀ ਪਸ਼ਮੀਨਾ ਸ਼ਿਮਰ ਆ ਗਈ, ਜੋ ਵੀ ਭੈਣ ਲੈਣਾ ਚਾਹੁੰਦੀ ਹੈ। ਪਸ਼ਮੀਨਾ ਮੈਚਿੰਗ ਆ ਗਈ। ਫਟਾਫਟ ਸ਼ਾਪ ਤੇ ਵਿਜ਼ਿਟ ਕਰੋ ਔਰ ਸੋਹਣੇ ਸੋਹਣੇ ਜਿਹੜੇ ਸੂਟ ਹੈ ਬਣਾ ਕੇ ਆਪਣੇ ਪਾਓ ਜੀ। ਅੱਜ ਦੀ ਵੀਡੀਓ ਆਪਾਂ ਇੱਥੇ ਖਤਮ ਕਰਦੇ ਹਾਂ ਜੀ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਮੇਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ।